ਕਦੇ ਵੀ ਕੋਈ ਧਰਮ ਮਾੜਾ ਨਹੀਂ ਹੁੰਦਾ। ਧਰਮ ਨੂੰ ਚਲਾਉਣ ਵਾਲੇ ਲੋਕ ਨਾ ਇੱਕ ਦੂਜੇ ਦੇ ਵਿੱਚ ਨਾ ਫਰਕ ਪਵਾ ਦਿੰਦੇ ਨੇ। ਵਾਹਿਗੁਰੂ ਤਾਂ ਸਭ ਦਾ ਇੱਕ ਹੀ ਹੈਗਾ। ਆਹ ਦੇਖੋ, ਇੱਕ ਸਰਦਾਰ ਵੀਰ ਨਾ ਮਸਜਿਦ ਦੇ ਅੰਦਰ ਗਿਆ ਤੇ ਦੇਖੋ ਯਾਰ, ਮੁਸਲਮਾਨ ਭਰਾ ਨੂੰ ਨਾ ਇੱਕ ਜੱਫੀ ਪਾ ਕੇ ਮਿਲਿਆ ਯਾਰ ਗਲੋਂ। ਆਹ ਦੇਖੋ ਯਾਰ, ਜਦੋਂ ਸਿੱਖ ਭਰਾ ਆਪਣੇ ਮੁਸਲਮਾਨ ਭਰਾ ਨੂੰ ਗਲੇ ਮਿਲਦਾ ਨਾ, ਤਾਂ ਯਾਰ ਇਸ ਸਿੱਖ ਭਰਾ ਨੇ ਸਾਬਤ ਕਰਤਾ ਵੀ ਕਦੇ ਵੀ ਯਾਰ ਸਿੱਖ ਕੌਮ ਨਾ ਕੋਈ ਧਰਮ ਦੇ ਨਾਲ ਨਾ ਨਫ਼ਰਤ ਨਹੀਂ ਕਰਦੀ, ਸਗੋਂ ਦਿਲੋਂ ਪਿਆਰ ਕਰਦੀ ਹੈ ਤੇ ਹਰੇਕ ਮੁਸੀਬਤ ਦੇ ਵਿੱਚ ਨਾਲ ਖੜ੍ਹਦੀ ਹੈ। ਸਿੱਖ ਕੌਮ ਹੱਕ ਸੱਚ ਦੀ ਲੜਾਈ ਲੜਦੀ ਹੈ ਤੇ ਕਿਸੇ ਨੂੰ ਭੁੱਖਾ ਨਹੀਂ ਰਹਿਣ ਦਿੰਦੀ। ਭੁੱਖਿਆਂ ਦੀ ਖਾਤਰ ਲੰਗਰ ਲਾਉਂਦੇ ਨੇ ਰੋਡਾਂ ਦੇ ਉੱਤੇ। ਸਭ ਤੋਂ ਵੱਧ ਸਿੱਖਾਂ ਦੇ ਨਾਲ ਹੀ ਧੱਕਾ ਹੁੰਦਾ ਏ ਤੇ ਫਿਰ ਵੀ ਇਹ ਕਿਸੇ ਦੀ ਮਾੜੀ ਨਹੀਂ ਸੋਚਦਾ ਸਿੱਖ ਬੰਦਾ ਤੇ ਕਿਸੇ ਦਾ ਵਿਗੜਿਆ ਹੋਇਆ ਕੰਮ ਨਾ ਆਪ ਜਾ ਕੇ ਸੁਧਾਰਦਾ। ਵਾਹਿਗੁਰੂ ਮਿਹਰ ਕਰੇ ਇਹਨਾਂ ਦੋਨੇ ਵੀਰਾਂ ਤੇ, ਕਿਸੇ ਧਰਮ ਦੇ ਨਾਲ ਕੋਈ ਫਰਕ ਨਾ ਰੱਖਣ। ਹਾਂਜੀ, ਇਸ ਪਿਆਰੀ ਜੀ ਵੀਡੀਓ ਨੂੰ ਕੀ ਕਹਿਣਾ ਚਾਹੋਗੇ, ਦੱਸਿਓ ਜਰੂਰ ਕਮੈਂਟ ਕਰਕੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ।